ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਜਰਸੀ ਹੈ, ਤਾਜੀ ਸੂਈ ਹੈ, ਦੋ ਗੱਬਣ ਗਾਵਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਤੇ ਸਲਾਪੁਰਾ ਰਹਿੰਦਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕੇ ਵਿਚਾਲੇ ਹੀ ਜਾਂਦਾ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਬਾਈ ਜੀ ਇਹ।
ਕਦੋਂ ਸੂਈ ਆ ਬਾਈ?
ਇਹਨੂੰ ਤੀਜਾ ਦਿਨ ਹੈ ਜੀ ਸੂਈ ਨੂੰ।
ਤੀਜਾ ਦਿਨ।
ਹਾਂਜੀ, ਵੱਛੀ ਹੈ ਜੀ ਮਗਰ।
ਬੱਚਾ ਕੀ ਹੈ ਮਗਰ? ਵੱਛੀ ਬਹੁਤ ਚੰਗੀ ਹੈ ਨਾ?
ਹਾਂਜੀ, ਵੱਛੀ ਬਹੁਤ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਹੈ।
ਹਾਂਜੀ, ਇਹ ਵੱਛੀ ਐਚ ਐਫ ਦੀ ਜੀ, ਟੀਕਾ ਐਚ ਐਫ ਦਾ ਲੱਗਿਆ ਸੀਗਾ।
ਐਚ ਐਫ ਦੀ ਵੱਛੀ ਦਿੱਤੀ ਹੈ। ਹੂੰ ਸਹੀ ਹੈ ਬਾਈ।
ਹਾਂਜੀ
ਕਿੰਨਾ ਬੋਲਾ ਰੈਡੀ ਆ ਹੁਣ?
ਬਾਈ ਜੀ, ਗਿਆਰਾਂ ਲੀਟਰ ਤੇ ਤਿਆਰ ਆ ਬੋਲਾ ਉਹਦੇ ਕੋਲੇ, ਜਾਣੀ ਆਪਾਂ ਨੂੰ ਉਮੀਦ ਹੈ ਕਿ ਮਤਲਬ ਪੰਦਰਾਂ ਸੋਲਾਂ ਲੀਟਰ ਦੀ ਹੈਗੀ ਸਮਾਈ ਵਾਲੇ ਬੰਦੇ ਕੋਲ ਜਾ ਵੜੇ।
ਠੀਕ ਆ, ਠੀਕ ਆ।
ਬਾਕੀ ਸੀਲ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ ਬੈਠ ਦਾ, ਕੋਲੇ ਆਈ ਕਰਕੇ ਜਕੀ ਜਾਂਦੀ ਹੈ, ਠੰਡੀ ਠੰਡੀ ਵਾਲੀ ਹੈ ਜੀ।
ਹੂੰ ਖੋਲ ਦੇ ਬਾਈ। ਹੂੰ ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਆਰਡਰ ਦੇਖੋ, ਫਾੜੀ ਵਾਲਾ ਆਰਡਰ ਆ ਬਈ। ਬਾਕੀ ਤੋਰਾ ਦਿਖਾ ਦਿੰਦੇ, ਫੇਸ ਬਿਊਟੀ ਦੇਖੋ ਕਮਾਲ ਦੀ ਹੈ।
ਬਸ
ਤੋਰਾ ਦੇ ਹੂੰ ਕੋਈ ਛੋਟ ਹੀ ਨਹੀਂ, ਫੁੱਲ ਕੱਦ, ਆਰਡਰ ਕਮਾਲ ਦਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਕੀ ਕੱਦ ਕੁੱਦ ਬਹੁਤ ਆ ਜੀ, ਬਰੀਕੀਆਂ ਬੈਠ ਤੇ
ਤੋਰਾ ਦੇਖੋ ਇੱਕ ਨੰਬਰ, ਕੱਦ ਫੁੱਲ ਆ, ਛੋਟੀ ਨਹੀਂ ਹੈਗੀ ਨਾ।
ਛੋਟੀ ਨਹੀਂ ਜੀ, ਬੰਦਾ ਛੋਟੀ ਨਾ ਮੰਨੇ ਵੀ ਮਤਲਬ ਪੰਜਾਬ ਵਾਲੀ ਜਰਸੀ ਆਪਣੀ ਇੱਧਰਲੀ ਇਹ।
ਹੂੰ ਠੀਕ ਆ।
ਹਾਂ, ਉਹ ਛੋਟੀ ਜਿਹੀ ਨਹੀਂ ਉਹ, ਮਤਲਬ ਜਿਵੇਂ ਆਪਾਂ ਹਾਂ ਇੱਧਰਲੀ ਆਪਣੀ ਪੰਜਾਬ ਵਾਲੀ ਜਰਸੀ ਹੈ ਜੀ, ਕੱਦ ਵਾਲੀ।
ਹੂੰ ਸਹੀ ਗੱਲ ਆ ਬਈ। ਹੂੰ ਠੀਕ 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 ਠੀਕ।
ਹਾਂਜੀ
ਕੀ ਮੁੱਲ ਆ ਬਈ ਜਾਇਜ਼ ਇਹਦਾ?
ਬਾਈ ਜੀ, ਮੁੱਲ ਅੱਗੇ ਵੀ ਆਪਣੇ ਦੇਖੋ ਜਾਇਜ਼ ਹੁੰਦੇ ਆ, ਅੱਜ ਤਾਂ ਬਿਲਕੁਲ ਹੀ ਜਾਇਜ਼ ਹੋਣਗੇ, ਜਾਣੀ ਘਾਟਾ ਵਾਧਾ ਨਹੀਂ ਹੋਣਾ ਵੀਰ ਬਣ ਕੇ।
ਹੂੰ ਹੂੰ ਠੀਕ ਆ।
ਬਸ ਬੇਨਤੀ ਵੀ ਆਪਣੀ ਇੰਨੀ ਵੀ ਉਹ ਸੌਦੇਬਾਜ਼ੀ ਵਾਲਾ ਨਹੀਂ ਮੁੱਲ ਹੋਣਾ ਕੋਈ ਵੀ, ਮੁੱਲ ਲੈਣ ਦੇਣ ਬਸ, ਜਾਣੀ ਛੋੜ ਛੱਪੇ ਵਾਲਾ ਮਾਣ ਤਾਣ ਕਰਾਂਗੇ।
ਹੂੰ ਠੀਕ ਆ, ਠੀਕ ਆ ਬਾਈ।
ਬਾਈ ਜੀ ਇਹਦਾ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਸਾਢੇ ਅੜਤਾਲੀ ਹਜ਼ਾਰ ਦੀ ਬੈਠ ਦੇਣੀ ਹੈ।
ਸਾਢੇ ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਜਮਾਂ ਜਾਇਜ਼ ਮੁੱਲ ਆ।
ਹਾਂ
ਫੁੱਲ ਕੱਦ ਕਾਠ ਵਾਲੀ ਆ, ਜਰਸੀ ਆ ਬਈ, ਬਰੀਡ ਚੰਗੀ ਆ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ। ਉਹ ਠੰਡੀ ਆ ਬਾਈ?
ਹਾਂ ਮੈਂ ਕਿਹਾ ਜੀ ਬ- ਪੂਰੀ ਠੰਡੀ ਧਾਰਾ ਮੈਂ ਕਿਹਾ ਇੱਕ ਚੋਣ ਚਾਣ
ਬਾਕੀ ਧਾਰਾਂ ਮਾਰ ਕੇ ਦਿਖਾਣੇ, ਕੋਈ ਚੱਕਰ ਨਹੀਂ। ਲੈ ਬਈ ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂਗਾ। ਬਾਕੀ ਬੱਚਾ ਮਗਰ ਵੱਛੀ ਆ ਬਈ, ਦੋ ਬਰੀਡਾਂ ਮਿਲ ਜਾਣੀਆਂ, ਜਰਸੀ ਤੇ ਐਚ ਐਫ। ਕਿਉਂ ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਕਰੀ ਬੱਚੀ ਇਧਰ
ਬੰਨ ਦੇ ਵੀਰੇ ਬੱਚਾ ਬੰਨ ਦੇ। ਤੇ ਥਣ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਥਣ ਦੇਖੋ ਜੀ, ਉਹਦਾ ਥਣ ਥਣ ਬਾਹਲਾ ਚੰਗਾ ਲੱਗਿਆ ਜੀ, ਨਾੜਾਂ ਨੂੜਾਂ ਵੇਖੋ ਜੀ ਪੂਰੀਆਂ, ਮਤਲਬ ਬਰੀਕੀਆਂ 'ਚ ਬੈੜ, ਬਰੀਕੀਆਂ 'ਚ ਬੈੜ ਪੂਰੀ।
ਹੂੰ ਕਿਆ ਬਾਤ ਆ ਬਈ, ਸਹੀ ਗੱਲ ਆ।
ਹਾਂਜੀ, ਬਾਕੀ ਚੋਣ ਦਾ ਤਾਂ ਕੋਈ ਅੰਤ ਹੀ ਨਹੀਂ ਜੀ,
ਬਾਕੀ ਚਵਾਈ ਦਿਖਾਉਣਾ, ਜਿਹੜੇ ਹਿਸਾਬ ਨਾਲ ਥਣ ਲੱਗੇ ਨਾ। ਲੈ ਬਈ ਚਵਾਈ ਦੇਖੋ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਣੀ ਚੱਕਰੀ ਨੀ ਗਾ ਬਈ।
ਬਾਹਲਾ ਸੋਹਣਾ ਚੋਣ ਲੱਗਿਆ ਜੀ ਬੈੜ ਨੂੰ, ਕੋਈ ਚੱਕਰ ਹੀ ਨਹੀਂ ਜੀ।
ਲੈ ਕਿਆ ਬਾਤ ਆ।
ਭਾਵੇਂ ਜਵਾਕ ਚੋਈ ਜਾਣ, ਕੋਈ ਚੱਕਰ ਨਹੀਂ ਜੀ, ਚੋਣ ਚਾਣ ਬਾਹਲਾ ਚੰਗਾ,
ਹੂੰ ਭਾਵੇਂ ਜਵਾਕ ਚੋਲਣ ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ। ਮੋਟੀ ਮੋਟੀ ਧਾਰ ਵਾਲੇ, ਗੰਨੇ ਵਰਗੀ ਧਾਰ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਬਾਈ, ਦੁੱਧ ਕੱਢਿਆ।
ਚੋਣ ਤਾਂ ਬਾਹਲਾ ਚੰਗਾ ਲੱਗਿਆ ਜੀ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੁੱਲ ਵੀ ਜਮਾਂ ਜਾਇਜ਼ ਆ, ਸਾਢੇ ਅੜਤਾਲੀ ਹਜ਼ਾਰ ਰੁਪਇਆ ਮੁੱਲ ਆ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਵੀ ਕਰਮ ਵਾਲੀ ਦਾ ਚੰਗਾ, ਸਾਫ ਬਹੁਤ ਆ।
ਬਾਹਲੀ ਸਾਫ਼ ਵਾਲੀ ਹੈ ਜੀ ਬੈੜ,
ਲੇਵਾ ਦੇਖੋ ਬਈ, ਲੇਵਾ ਵੀ ਕਮਾਲ ਦਾ।
ਸਫਾਈ ਵਾਲੀ ਹੈ ਜੀ ਬੈੜ ਦੀ,
ਹਾਂ, ਸਫਾਈ ਬਹੁਤ ਆ ਹਨਾ।
ਸਫਾਈ ਵਾਲੀ ਹੈ ਜੀ ਬੈੜ।
ਕਿਆ ਬਾਤ ਆ ਬਈ। ਹੂੰ ਆਰਡਰ ਕਮਾਲ ਆ।
ਬਾਕੀ ਕੱਦ ਕੁੱਦ ਬਹੁਤ ਹੈ ਜੀ ਬੈੜ ਦਾ।
ਹਾਂ, ਵੱਡੀ ਗੱਲ ਯਾਰ, ਮੁੱਲ ਜਮਾਂ ਜਾਇਜ਼ ਆ, ਕਿਉਂ ਸੂਈ ਸਵਾਈ ਆ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਪ੍ਰਿੰਟ ਵਾਲੀ ਵੱਛੀ ਆ, ਜਾਤ ਵਾਲੀ ਵੱਛੀ ਆ। ਅੱਗੇ ਬਈ ਦੋ ਨੰਬਰ, ਕਿਹੜਾ ਸੂਆ ਜੀ?
ਬਾਈ ਜੀ ਦੂਜਾ ਸੂਆ ਸੂਣਾ ਬੈੜ ਨੇ,
ਕਿੰਨੇ ਦਿਨ ਲੈਂਦੀ ਹੈ ਜੀ?
ਇੱਕ ਹਫ਼ਤੇ ਦੀ ਕੱਚੀ ਹੈ ਜੀ ਇਹ।
ਕੀ ਰਿਕਾਰਡ ਆ ਜੀ ਦੁੱਧ?
ਪਹਿਲੇ ਸੂਏ ਦਾ ਹੈਗਾ ਜੀ ਸੋਲਾਂ ਸਤਾਰਾਂ ਲੀਟਰ ਦਾ ਇਹਦਾ।
ਸੋਲਾਂ ਤੋਂ ਸਤਾਰਾਂ ਲੀਟਰ ਦਾ।
ਹਾਂ, ਐਤੀ ਜਾਨੀ ਦੁੱਧ ਚੰਗਾ ਪਾ ਦੂ ਜੀ ਬੰਦਾ ਸੇਵਾ ਵਾਲੇ ਕੋਲ ਜਾਵੜੇ।
ਠੀਕ ਆ ਬਈ। ਥਣ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋਰ ਕੇ ਦਿਖਾ ਦੋ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਮਾਲ ਦਾ ਤਿਆਰ ਕਰਨਾ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਫੇਸ ਬਿਊਟੀ ਦੇਖੋ, ਪ੍ਰਿੰਟ ਬਹੁਤ ਚੰਗਾ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਬਾਈ ਜੀ ਕੱਚੀ ਕੱਚੀ ਦਾ ਪਚਵੰਜਾ ਹਜ਼ਾਰ ਜੀ, ਮਾਨ ਤਾਨ ਛੋੜ ਛੱਪਿਆ ਹੋਈ ਜੀ।
ਮਾਨਤਾਨ ਹੋ ਜੂ। ਠੀਕ ਆ, ਪਚਵੰਜਾ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ, ਢਿੱਲਾਂ ਬਹੁਤ ਦਿਖਾਉਂਦੀ ਹੈ, ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਬਾਈ ਫੇਰ ਸੋਣਾ। ਢਿੱਲਾਂ ਦੇਖੋ ਲੈ, ਬਰੀਕੀ ਬਰੂਕੀ ਤੇ ਚੰਗੀ ਆ, ਸਾਰੀਆਂ ਢਿੱਲਾਂ।
ਬਰੀਕੀ ਬਰੂਕੀ ਜੀ ਬਾਹਲੀ ਹੈ ਜੀ। ਬਾਕੀ ਇਧਰੋਂ ਥਣ ਥੁਣ ਦਿਖਾਓ ਜੀ, ਇਧਰੋਂ ਸਾਰੇ ਥਣ ਥੁਣ ਬਾਹਲੇ ਚੰਗੇ ਲੱਗੇ ਜੀ ਬੈੜ ਨੂੰ।
ਹੂੰ ਹੂੰ ਸਹੀ ਗੱਲ, ਗੁਲਾਬੀ ਥਾਣਾ ਹਨਾ।
ਹਾਂਜੀ ਹਾਂਜੀ ਹਾਂਜੀ, ਦੁੱਧ ਚੰਗਾ ਪਾ ਦੂ ਜੀ ਐਤੀ ਸੇਵਾ ਵਾਲੇ ਬੰਦੇ ਕੋਲ ਜਾਵੜੀਆਂ।
ਕਿਆ ਬਾਤ, ਗੁਲਾਬੀ ਥਾਣਾ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ। ਠੀਕ ਆ ਬਾਈ।
ਹਾਂਜੀ,
ਅੱਗੇ ਤਿੰਨ ਨੰਬਰ ਜੀ, ਕਿਹੜਾ ਸੂਆ?
ਇਹਨੇ ਪਲੂਣ ਹੀ ਸੂਣਾ ਬਾਈ ਜੀ, ਪਹਿਲਾ ਸੂਆ।
ਫਲੂਣ ਪਹਿਲਾ ਸੂਆ।
ਹਾਂਜੀ,
ਕਿੰਨੇ ਦਿਨ ਲੈਂਦੀ ਆ?
ਇਹ ਮਤਲਬ ਦਸ ਦਿਨ ਲੈਂਦੀ ਹੈ ਜੀ।
ਦਸ ਦਿਨਾਂ ਦੀ ਕੱਚੀ ਹੈ।
ਹਾਂਜੀ,
ਕੀ ਰਿਕਾਰਡ ਆ ਬਾਈ ਦੁੱਧ ਦੀ ਮਾਂ ਦਾ?
ਇਹਦੀ ਮਾਂ ਦਾ ਹੈਗਾ ਜੀ ਅਠਾਈ ਉਨੱਤੀ ਲੀਟਰ ਦਾ।
ਠੀਕ ਆ ਬਾਈ, ਕੱਦ ਚੰਗਾ ਬਾਈ ਤੇ ਵਹਿੜ ਅੰਗ ਹਨਾ, ਪਹਿਲਾ ਸੂਆ।
ਹਾਂਜੀ ਜੀ ਵਧੀਆ। ਹਾਂਜੀ, ਚ
ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਲੈ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਦੰਦਾਂ 'ਚ ਬੈੜ ਹੈ ਜੀ, ਚੌ- ਚੌਗੀ ਹੈ ਜੀ।
ਅੱਛਾ, ਚਾਰ ਦੰਦ ਜੀ,
ਹਾਂ, ਚਾਰ ਦੰਦ ਬੈੜ ਆ।
ਚਾਰ ਦੰਦ ਵਹਿੜ ਆ ਬਾਈ। ਫੇਸ ਬੜਾ ਚੰਗਾ, ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ ਬਾਈ। ਤੋਰਾ ਦੇਖੋ ਕਮਾਲ ਦਾ। ਕੀ ਮੁੱਲ ਆ ਬਾਈ ਜਾਇਜ਼ ਦਾ?
ਫੜ ਕੇ ਬਾਈ ਜੀ ਇਹ ਤਾਂ ਕੱਚੀ ਕੱਚੀ ਦਾ ਅੱਜ ਦਾ ਮੁੱਲ ਹੈ ਇਹਦਾ ਅਠਵੰਜਾ ਹਜ਼ਾਰ ਰੁਪਏ ਜੀ।
ਅਠਵੰਜਾ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਂ ਛੋੜ ਛੱਪੇ ਦਾ ਕਰਾਂਗੇ ਬਾਕੀ।
ਠੀਕ ਆ, ਅਠਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ, ਸੁਨੱਖੀ ਆ। ਆਰਡਰ ਦੇਖੋ, ਆਰਡਰ ਦੀ ਫਿਟਿੰਗ ਬੜੀ ਤਕੜੀ ਆ, ਹਜੇ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਣੂਗੀ ਬਹੁਤ ਬਾਈ।
ਕੱਚੀ ਕੱਚੀ ਹੈ ਜੀ। ਹਾਂਜੀ, ਬਾਕੀ ਠੰਡੀ ਠੰਡੀ ਬਹੁਤ ਹੈ ਜੀ ਵੱਛੀ।
ਹੂੰ ਠੀਕ ਆ।
ਹਾਂਜੀ
ਹੂੰ ਲੇਵਾ ਬਹੁਤ ਸੋਹਣਾ ਬਣਾਉਂਦੀ ਹੁੰਦੀ ਹੈ ਨਾ, ਤੇ ਥਣ ਦੇਖੋ।
ਹਾਂਜੀ ਹਾਂਜੀ, ਹਲੇ ਕੱਚੀ ਹੈ ਜੀ, ਮਤਲਬ ਦਸ ਦਿਨਾਂ 'ਚ ਤਾਂ ਬਹੁਤ ਲੇਵਾ ਕਰਨਾ ਜੀ ਬੈੜ ਨੇ।
ਹੂੰ ਫੇਸ ਵੀ ਬੜਾ ਚੰਗਾ, ਬਾਕੀ ਦੰਦਾਂ 'ਚ ਵਹਿੜ ਬੋਦੀ ਚੰਗੀ ਆ, ਦੇਖੋ ਭੈਣ।
ਥਣ ਥੁਣ ਬਹੁਤ ਚੰਗਾ ਜੀ। ਹਾਂਜੀ, ਦੁੱਧ ਇਹਨੇ ਮਤਲਬ ਵੀਹ ਬਾਈ ਕਿਲੋ ਪਾਉਣਾ ਜੀ ਸੇਵਾ ਵਾਲੇ ਬੰਦੇ ਕੋਲ ਜਾਵੜੀ ਤਾਂ।
ਹੂੰ ਠੀਕ ਆ ਬਾਈ, ਠੀਕ ਆ ਬਾਈ।
ਬਰੀਕੀਆਂ ਬਹੁਤ ਆ ਜੀ ਬੈੜ 'ਚ। ਹਾਂਜੀ।
ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।